ਤੁਸੀਂ ਦੇਖ ਰਹੇ ਹੋ ਖ਼ਬਰਾਂ ਪੰਜਾਬ ਦੀਆਂ ਨਿਊਜ਼ ਚੈਨਲ KPD 24। Punjab ਦੀ ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਸਾਡਾ ਚੈਨਲ KPD 24 ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ ਤੇ ਕਮੈਂਟ ਕਰੋ ਜੀ। ਪਿੰਡ ਮੋਰੋਂ ਤੋਂ ਲਸਾੜਾ ਰੋਡ ਤੇ ਕਿਉਂ ਘੁੰਮਦੀਆਂ ਖੂਬਸੂਰਤ ਅੱਲੜ ਮੁਟਿਆਰਾਂ? ਕੀ ਹੈ ਕਾਰਨ? ਕਿਸ ਨੇ ਕੀਤਾ ਇਹਨਾਂ ਨੂੰ ਟ੍ਰੇਨਡ? ਕਿਸ ਦੀ ਪਰਮਿਸ਼ਨ ਨਾਲ ਰਾਹਗੀਰਾਂ ਨੂੰ ਕਰਦੀਆਂ ਮਦਦ ਦੇ ਨਾਮ ਤੇ ਲੁੱਟਣ ਦੀ ਕੋਸ਼ਿਸ਼? ਹੱਥਾਂ ਵਿੱਚ ਫੜ ਕੇ ਇੱਕ ਕਾਗਜ਼ ਕਿ ਅਸੀਂ ਰਾਣੀਪੁਰ ਤੋਂ ਆਈਆਂ ਹਾਂ, ਪਰ ਕੈਮਰੇ ਅੱਗੇ ਰਾਜਸਥਾਨ ਦੀਆਂ ਦੱਸਦੀਆਂ ਹਨ। ਕੋਈ ਵੀ ਇਹਨਾਂ ਦੇ ਨਾਲ ਨਹੀਂ, ਕੋਈ ਗੱਲ ਕਦੇ ਕੋਈ ਗੱਲ, ਹਰ ਵਾਰ ਵੱਖਰੀ ਗੱਲ ਦੱਸਦੀਆਂ ਸਨ। ਇਹ ਰਾਹਗੀਰਾਂ ਨੂੰ ਕਾਗਜ਼ ਦਿਖਾ ਕੇ ਉਹਨਾਂ ਕੋਲੋਂ ਕਰਦੀਆਂ ਪੈਸਿਆਂ ਦੀ ਮੰਗ। ਕੋਈ ਵੀ ਜ਼ਿੰਮੇਵਾਰ ਵਿਅਕਤੀ ਨਹੀਂ ਹੈ ਇਹਨਾਂ ਦੇ ਨਾਲ। ਪੰਜਾਬ ਵਿੱਚ ਕਿੰਨੀਆਂ NGO ਚੱਲਦੀਆਂ ਸਨ, ਕਿੰਨੀਆਂ ਸੰਸਥਾਵਾਂ ਚੱਲਦੀਆਂ ਸਨ, ਕਿਸੇ ਨਾਲ ਨਹੀਂ ਕੀਤਾ ਇਹਨਾਂ ਨੇ ਸੰਪਰਕ। ਕੀ ਹੈ ਕਾਰਨ? ਕੀ ਬਹੁਤ ਵੱਡੀ ਘਟਨਾ ਨੂੰ ਦੇ ਸਕਦੀਆਂ ਨੇ ਇਹ ਅੰਜਾਮ? ਜਿੱਥੋਂ ਤੱਕ ਹੋ ਸਕਦਾ ਹੈ ਇਹ ਕਰਦੀਆਂ ਨੇ ਰਾਹਗੀਰਾਂ ਨੂੰ ਖੱਜਲ। ਇਹਨਾਂ ਨੇ ਬਹੁਤ ਜ਼ਿਆਦਾ ਰਾਹਗੀਰਾਂ ਨੂੰ ਲੁੱਟਣ ਦੀ ਕੀਤੀ ਕੋਸ਼ਿਸ਼। ਰਾਹਗੀਰਾਂ ਦੇ ਕਰਾਉਂਦੀਆਂ ਨੇ ਸਾਈਨ, 2000, 5000, 1000 ਰੁਪਇਆ। ਇਹਨਾਂ ਨੇ ਆਪਣੇ ਆਪ ਹੀ ਕਾਗਜ਼ ਉੱਪਰ ਲਿਖਿਆ ਹੋਇਆ ਹੈ, ਸਾਨੂੰ ਦਿਓ ਦਾਨ। ਇਸ ਸੰਬੰਧੀ ਲਸਾੜਾ ਪੁਲਿਸ ਨਾਲ ਵੀ ਅਸੀਂ ਕੀਤਾ ਹੈ ਸੰਪਰਕ। ਪੱਤਰਕਾਰਾਂ ਵੱਲੋਂ ਲਸਾੜਾ ਪੁਲਿਸ ਨੂੰ ਸੂਚਿਤ ਕਰ ਦਿੱਤਾ ਗਿਆ ਹੈ। ਕੀ ਹੈ ਕਾਰਨ? ਕਿਉਂ ਇਹਨਾਂ ਨੂੰ ਲੋੜ ਪਈ ਇੰਨੀ ਦੂਰ ਆ ਕੇ ਮੰਗਣ ਦੀ? ਮੰਗਣ ਤੇ ਇਹਨਾਂ ਦੇ ਕੋਲੋਂ ਕੋਈ ਵੀ ID proof, ਨਾ ਆਧਾਰ ਕਾਰਡ, ਨਾ ਕੋਈ ਵੀ ਪ੍ਰੂਫ, ਨਾ ਕੋਈ ਮੋਬਾਈਲ ਨੰਬਰ ਨਹੀਂ ਇਹ ਸ਼ੋਅ ਕਰਦੀਆਂ। ਕੀ ਹੈ ਕਾਰਨ? ਕਿਸ ਨੇ ਇਹਨਾਂ ਨੂੰ ਭੇਜਿਆ ਐਡੀ ਦੂਰ? ਕੀ ਸੱਚਮੁੱਚ ਰਾਜਸਥਾਨ ਦੇ ਵਿੱਚ ਇੰਨੀ ਜ਼ਿਆਦਾ ਭੁੱਖਮਰੀ ਹੋ ਗਈ ਹੈ ਕਿ ਇਹਨਾਂ ਨੂੰ ਐਡੀ ਦੂਰ ਆ ਕੇ ਪੰਜਾਬ ਵਿੱਚ ਮੰਗਣ ਦੀ ਕੋਸ਼ਿਸ਼ ਵੀ ਕੀਤੀ ਗਈ? ਕਿਸ ਨੇ ਦਿੱਤਾ ਇਹਨਾਂ ਨੂੰ ਕਿਰਾਇਆ? ਕਿਸ ਸਾਧਨ ਤੇ ਆਈਆਂ ਪੰਜਾਬ ਦੇ ਵਿੱਚ? ਕੀ ਹੈ ਕਾਰਨ? ਜੇਕਰ ਤੁਸੀਂ ਚਾਹੁੰਦੇ ਹੋ ਇਹਨਾਂ ਲੁਟੇਰੀਆਂ ਤੋਂ ਬਚਣਾ ਤਾਂ ਕਮੈਂਟ ਵਿੱਚ ਆਪਣਾ ਸੁਝਾਅ ਦਿਓ। ਡਾਕਟਰ Rana Apra ਦੀ ਖਾਸ ਰਿਪੋਰਟ। ਪੰਜਾਬ ਦੀ ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ, ਕਮੈਂਟ ਕਰੋ ਜੀ। ਨਹੀਂ, ਪਹਿਲਾਂ ਦੱਸੋ ਤੁਸੀਂ।
वीडियो मत बनाओ।
ਦੱਸੋ ਮੈਨੂੰ ਪਹਿਲਾਂ ਤੁਸੀਂ, ਕੀ ਤੁਹਾਡੀ ਸਮੱਸਿਆ ਆ, ਕਾਹਦੇ ਵਾਸਤੇ ਦਾਨ ਮੰਗਦੇ ਆ?
बच्चों के लिए।
ਹੈਂ, ਕੀ ਨਾਂ ਤੇਰਾ?
सिंह।
ਕਿੱਥੋਂ ਆਏ ਆ?
राजस्थान।
ਤੁਸੀਂ ਕਿੰਨੇ ਮੈਂਬਰ ਆ?
बहुत जने।
ਹੈਂ?
बहुत जने।
ਨਹੀਂ, ਕੌਣ ਕੌਣ ਜਣੇ ਆ?
बहुत जने हैं, बहुत।
ਉਹਨਾਂ ਦੇ ਕੀ ਨਾਂ ਹੈ ਬਾਕੀਆਂ ਮੈਡਮਾਂ ਦੇ? ਤੁਸੀਂ ਪੜ੍ਹੇ ਕਿੰਨਾ ਮੈਡਮ?
नहीं आता है, थोड़ा बहुत पढ़ाई आती है।
ਨਹੀਂ, ਤੇਰੇ ਕੋਲ ਆਧਾਰ ਕਾਰਡ ਹੈਗਾ ਤੇਰਾ?
है ना मम्मा के पास।
ਹੈਂ?
मम्मा के पास।
ਮੰਮਾ ਕਹਾਂ ਹੈ?
घर पे ही।
ਨਹੀਂ, ਤੁਹਾਡੇ ਕੋਲ ਕੀ ID proof ਹੈ? ਤੁਹਾਡੇ ਕੋਲ ਕੋਈ ID proof ਹੈਗਾ ਕੋਈ?
खुद के लिए हेल्प मांग रहे, डोनेशन बच्चों।
ਨਹੀਂ, ਹੈ ਤੇਰੇ ਕੋਲ ID proof ਕੋਈ?
आप बोलेंगे तो चले जाएंगे हम।
ਨਹੀਂ, ਤੇਰੀ ਮੈਰਿਜ ਹੋਈ ਹੈ? ਨਹੀਂ ਹੋਈ। ਤੁਹਾਡੇ ਨਾਲ ਜੈਂਟਸ ਕੌਣ ਹੈ?
मम्मा है साथ में।
ਮੰਮਾ ਹੀ ਆ। ਉਹ ਕਿੱਥੇ ਇਸ ਟਾਈਮ?
ਪਿੰਡ, अगले वाले ਪਿੰਡ।
ਕਿੰਨੇ ਤੁਸੀਂ ਭੈਣ ਭਰਾ ਆ?
घर पे बहुत जने हैं, पांच बहन।
ਨਹੀਂ, ਤੁਸੀਂ ਪਰਮਿਸ਼ਨ ਲਈ ਕਿਤੋਂ ਮੰਗਣ ਦੀ?
पिंड में थोड़ी ना है, बाहर ही खड़े हैं।
ਨਹੀਂ, ਬਾਹਰ ਤਾਂ ਖੜੇ ਹੋ, ਤੁਸੀਂ ਰਾਜਸਥਾਨ ਤੋਂ ਇੱਥੇ ਆ ਗਏ ਆ। ਤੁਸੀਂ ਇਸ ਟਾਈਮ ਮੋਰੋਂ ਖੜੇ ਚੌਂਕ ਵਿੱਚ, ਪਰਮਿਸ਼ਨ ਲਈ ਕਿਤੋਂ ਮੰਗਣ ਦੀ? ਫਿਰ ਕੋਈ ਤੁਹਾਨੂੰ ਲੈ ਜਾਵੇ ਕੋਈ ਕਿਡਨੈਪ ਕਰਕੇ ਜਾਂ ਉੱਦਾਂ, ਹੈਂ? ਤੁਹਾਡਾ ਕੌਣ ਵਾਲੀ ਵਾਰਸ ਹੈ?
ਹਾਂਜੀ ਮੈਡਮ।
थोड़ा वीडियो तो बंद करो।
ਕੀ ਨਾਮ ਤੇਰਾ, ਦੱਸੋ।
आगे जाना सर।
ਨਹੀਂ, ਜਾਣਾ ਤਾਂ ਹੈ ਅੱਗੇ, ਤੁਸੀਂ ਮੰਗਦੇ ਆ ਜੋ ਵੀ ਸਮਾਨ।
नहीं मांगते, कोई भी नहीं दिए हमको तो।
ਹੈਂ?
पिंडू खाली आए।
ਨਹੀਂ, ਖਾਲੀ ਨਾ ਇਹ। ਦੱਸੋ ਮੈਨੂੰ, ਤੁਸੀਂ ਮੰਗਣ ਆਏ ਆ, ਪਰਮਿਸ਼ਨ ਲਈ ਕਿਤੋਂ?
नहीं सर, अपने लिए चाह रहे, अपने बहन भाई।
ਨਹੀਂ, ਪਰਮਿਸ਼ਨ ਲਈ ਆ? ਕਿੱਥੋਂ ਆਏ ਆ? ਕਿਹੜੇ ਪਿੰਡ ਤੁਹਾਡਾ?
राजस्थान।
ਕੀ ਨਾਮ ਤੇਰਾ? ਪੂਜਾ ਨਾਮ ਤੇਰਾ। ਨਹੀਂ, ਤੁਸੀਂ ਰਾਜਸਥਾਨ ਤੋਂ ਇੱਥੇ ਕਿੱਦਾਂ ਆਏ ਆ?
ऐसे।
ਕਾਹਤੇ ਆਏ ਇੱਥੇ?
सर, बताया कोई पिंड में है कि।
ਤੁਹਾਨੂੰ ਕੌਣ ਛੱਡ ਕੇ ਗਿਆ ਇੱਥੇ?
हाँ।
ਇੱਥੇ ਤੁਹਾਨੂੰ ਕੌਣ ਛੱਡ ਕੇ ਗਿਆ?
कोई बताया रिक्शे वाले, बस वाले अंकल ने कि पिंड है बेटा, आप लोग घूम लो।
ਕੌਣ ਕਹਿੰਦਾ ਘੁੰਮ ਲਓ? ਜੇ ਤੁਹਾਡੇ ਨਾਲ ਇੱਥੇ ਕੋਈ ਹੈਪਨ ਹੋ ਜਾਵੇ, ਤੁਹਾਡੇ ਨਾਲ ਕੋਈ ਵਾਰਦਾਤ ਹੋ ਜਾਵੇ, ਕੌਣ ਜ਼ਿੰਮੇਵਾਰ ਹੈ?
बस वाले अंकल ने। सही बात है अंकल, हम तो बस कर रहे थे, बस कोई भी नहीं आई हमारी।
ਹੈਂ? ਨਹੀਂ, ਬੱਸ ਨਹੀਂ ਆ ਜਾਵੇ, ਤੁਸੀਂ ਤਾਂ ਪੈਸੇ ਮੰਗਦੇ ਆ। ਕੀ ਨਾਮ ਤੇਰਾ?
नहीं मांगते हैं फिर।
हाँ।
ਨਾਮ ਕੀ ਤੇਰਾ?
ज्योति।
ਕਿੱਥੋਂ ਆਏ ਤੁਸੀਂ?
राजस्थान।
सुनो तो सर ही।
ਨਹੀਂ, ਇੱਥੇ ਕੀ ਕਰਨਾ ਹੈ ਤੁਸੀਂ?
आए अंकल, तुम्हारे पिंड की तारीफ सुन के आए।
ਨਹੀਂ, ਪਿੰਡ ਦੀ ਤਾਰੀਫ ਸੁਣੀ ਸੀ, ਕੀ ਨਾਮ ਪਿੰਡ ਦਾ?
मुंह से तो बात करो सर।
ਪਿੰਡ ਦਾ ਨਾਮ ਦੱਸੋ ਕੀ ਆ?
हेलो।
ਹੈਂ?
बाहर छोड़ दो आप।
ਪਿੰਡ ਦਾ ਨਾਮ ਕੀ ਆ? ਜਿਸ ਪਿੰਡ ਦਾ।
नहीं आता पिंड का नाम।
ਆ ਬਾਂਹ ਤੇ ਕੀ ਲਿਖਿਆ?
कोई भी।
ਤੂੰ ਦਾ ਕਿ ਮੇਰੇ ਨਾਲ ਕੀ ਨਾਮ ਸੀ?
दोस्त का नाम है, दोस्त का इसके।
ਹੈਂ?
दोस्त का नाम है।
ਤੁਹਾਡੀ ਮੈਰਿਜ ਹੋਈ ਹੈ?
हम्म।
ਤੇਰੀ ਮੈਰਿਜ ਹੋਈ ਹੈ?
नहीं, नहीं, सब कुंवारी है।
ਤੇਰੀ ਹੋਈ ਆ?
नहीं।
ਪਹਿਲਾਂ ਤੂੰ ਹੂੰ ਕਿਹਾ।
सर, हैं?
ਪਹਿਲਾਂ ਤੂੰ ਕਹਿੰਦੀ ਹੋਈ ਆ।
हो गया।
ਪਹਿਲਾਂ ਤਾਂ ਬੋਲੇ ਨਹੀਂ ਹੂੰ।
मैंने थोड़ी बोला ऐसे, मैंने तो ऐसे कह रहे।
अंकल, आप बोलोगे तो चले जाएंगे।
ਨਹੀਂ, ਤੁਹਾਡੇ ਨਾਲ ਕੌਣ ਆਇਆ? ਹਾਂਜੀ, ਕੀ ਨਾਮ ਤੇਰਾ?
कोई भी हो।
ਪ੍ਰੀਤੀ ਨਾਲ ਤਾਂ ਨਹੀਂ ਪਹੁੰਚ ਸਕਦਾ।
ਹੈਂ? ਦੱਸੋ ਫਟਾਫਟ, ਬੋਲੋ।
ਪ੍ਰੀਤੀ ਨਾਮ ਹੈ।
ਕੀ ਕਰਨ ਇੱਥੇ ਆਏ ਆ?
ਹੈ?
ਕੀ ਕਰਦੇ ਤੁਸੀਂ?
राजस्थान से आ रहे अंकल।
ਕੀ ਕਰਨ ਆਏ ਆ?
कुछ हेल्प लेना है अंकल।
ਕਾਹਦੀ ਹੈਲਪ ਲੈਣ ਆਏ ਆ?
अपने बहन भाई के लिए।
ਕੀ ਹੋਇਆ ਬਹਿਨ ਬਾਈ ਨੂੰ?
अपने बहन भाई के लिए कुछ कपड़े ਪਾਰਸਨੀ ਹੈਲਪ।
ਕੀ ਹੋਇਆ ਕਿ ਬਹਿਨ ਭਾਈ ਨੂੰ ਕੀ ਹੋਇਆ? ਹੈ ਪਰਮਿਸ਼ਨ ਹੈ ਕਿਤੋਂ ਭੀਖ ਮੰਗਣ ਦੀ? ਚੌਂਕੀ ਨੂੰ ਬੁਲਾਈਏ, ਥਾਣੇ ਨੂੰ ਹੁਣੇ ਫੋਨ ਕਰੀਏ ਪੁਲਿਸ ਨੂੰ? ਹੈ ਆਪਣਾ ਸਾਰਾ ਸਟਿੰਗ ਆਪਰੇਸ਼ਨ।
सर, आपने कहते जा रहे हो और क्या कह रहे सर?
ਨਹੀਂ, ਨਹੀਂ, ਏਦਾਂ ਨਹੀਂ ਹੈ।
बस बगैर कोई भी नहीं आ रही हमारी।
ਨਹੀਂ, ਮੈਂ ਪੁਲਿਸ ਨੂੰ ਬੁਲਾ ਕੇ ਥੋੜਾ ਸਾਰਾ ਕਰਦਾ ਸੈਟਿੰਗ।
सर, पुलिस ने बुलाओगे, कुछ अपने लिए चाह रहे, अपने बहन भाई के कपड़े पैसे दिए करो।
ਨਹੀਂ, ਕੋਈ ਗੱਲ ਨਹੀਂ, ਆਏਗੀ ਪੁਲਿਸ ਲੱਗਦਾ ਸ਼ਾਇਦ।
सर, आप बोलोगे तो चले जाएंगे और क्या बोल आ गई
ਨਹੀਂ, ਮੈਂ ਬੁਲਾਣਾ ਕੋਈ ਨਹੀਂ, ਪੁਲਿਸ ਨੂੰ ਬੁਲਾਣਾ।
आप कह रहे तो जा रहे बुरा।
अब गलती से सर, रोटी खाने के लिए तुम्हारे पिंड में कपड़े लेके आए तो।
ਨਹੀਂ, ਜਾਏਗੀ ਨਹੀਂ। ਪਹਿਲਾਂ ਦੱਸੋ ਤੁਸੀਂ ਗਲਤ ਹੈ ਕਿ ਨਹੀਂ, ਸਹੀ ਹੈ ਗਲਤ ਹੈ?
हाँ।
अपने लिए चाह रहे, अपने बहन भाई के लिए सर।
ਤੁਹਾਡੀ ਗਲਤ ਹੈ ਤੁਸੀਂ ਕਿਉਂ ਮੰਗਦੇ ਆ ਦੱਸੋ? ਕਿਤੋਂ ਪਰਮਿਸ਼ਨ ਨਹੀਂ?
मांग रहे थोड़ी है, घूमने के लिए गए थे।
ਉਹ ਤੁਹਾਡੇ ਕਾਗਜ਼ ਦਿਖਾਓ ਕੀ ਆ, ਖੋਲੋ ਕਾਗਜ਼।
नहीं है।
ਕੀ ਲਿਖਿਆ ਤੇ ਸਾਈਨ ਕਰਾਉਣੇ ਲੋਕਾਂ ਦੇ, ਦਿਖਾਓ ਇੱਕ ਮਿੰਟ।
कालेगा अपने लिए ले रहे, अपने बहन भाई के वास्ते।
ਬੋਲੋ ਕੀ ਕਰਨਾ ਹੈ? ਹੈ ਆਗੇ ਨਹੀਂ ਜਾ ਰਹੇ, ਤੁਹਾਡੀ ਪਰਮਿਸ਼ਨ ਹੈ ਮੰਗਣ ਦੀ ਕਿਤੋਂ?
आगे जा रहे हैं अंकल हम तो। बजा नहीं, हम वापिस जा रहे हैं अंकल, आपने
नहीं जा रहे,
ਦੱਸੋ ਆਈਆਂ ਕਿੱਥੋਂ ਆਏ ਤੁਸੀਂ?
किधर जा रहे हैं, आपने कह दिया तो।
राजस्थान से आए।
ਹੈਂ, ਇੱਧਰ ਆਓ।
नहीं, मम्मा को बुला रही हूँ,
ਲਿਆਓ ਮੰਮੀ ਨੂੰ ਬੁਲਾਓ, ਕਿੱਥੇ ਆ?
कोई भी क्या कुणा आपने कह दिया, जा रहे हैं अंकल जी हम।
ਨਹੀਂ, ਕਿੱਥੇ ਆ? ਆਪਣਾ ਮੋਬਾਈਲ ਨੰਬਰ ਬੋਲੋ, ਕਿੱਥੇ ਤੁਹਾਡਾ ਹੈ ਕੋਈ?
कोई मोबाइल नंबर नहीं है घर पे, कोई आधार
ਕੋਈ ਆਧਾਰ ਕਾਰਡ ਤੁਹਾਡਾ ਕੋਈ ਹੈ?
मम्मा के पास
कार्ड मंडी में ठहरे हुए देख दो, मंडी में ठहरे हुए, अनाज मंडी में ठहरे हुए, आ जाना।
ਕੀ ਨਾ ਤੁਹਾਡੀ ਮੰਮੀ ਦਾ ਨਾਂ ਕੀ ਤੁਹਾਡੀ ਦਾ? ਤੁਹਾਡੀ ਮੰਮੀ ਦਾ ਨਾਮ ਦੱਸੋ ਕੀ ਆ? ਹੈ ਨਾਜ ਮੰਦੀ ਮੈਂ ਨਹੀਂ, ਦੱਸੋ ਨਾਮ ਕੀ ਤੁਹਾਡੀ ਮੰਮੀ ਦਾ ਹੈ?
मम्मा का गीता नाम।
ਤੁਹਾਡੇ ਪਿਤਾ ਦਾ ਨਾਂ ਕੀ, ਦੱਸੋ, ਬੋਲੋ ਇੱਕ ਮਿੰਟ।
अंकल, आपने बोला चले जाएंगे।
हैं?
अंकल, आपने बोला।
ਚਲੇ ਨਹੀਂ ਜਾਏਂਗੇ, ਕੋਈ ਤੁਹਾਨੂੰ ਇੱਥੋਂ ਲੈ ਗਿਆ, ਚੁੱਕ ਕੇ ਲੈ ਗਿਆ।
नहीं, अंकल, हमारे पास मम्मा है, सही बात है।
ਕੱਲ ਨੂੰ ਕੋਈ ਕੇਸ ਪੈ ਗਿਆ ਕੋਈ। ਹੈਂ?
आपने बोला हमारे साथ मम्मा ही है, अकेले नहीं आएंगे।
ਕਿਹੜਾ ਪੇਪਰ, ਕੀ ਪੇਪਰ ਹੀ ਕਰਨਾ, ਦੱਸੋ ਇੱਕ ਮਿੰਟ।
बोलो बोलो।
ਹੈਂ?
आपने
ਇੱਕ ਮਿੰਟ।
कुछ भी नहीं है, कुछ भी।
ਖੋਲੋ ਫਟਾਫਟ।
निकाल दे, कोई भी के कुछ है को तेरे को।
ਆ ਪੇਪਰ ਚੈੱਕ ਕਰੋ, ਕੱਢੋ ਬਾਹਰ ਪੇਪਰ।
पेपर दे दे।
ਪੇਪਰ ਦਿਖਾਓ ਕਿਆ ਹੈ।
दे दे पेपर, ऑर्डर आ गया, मांगे अंकल, मांगे।
ਖੋਲੋ ਪੇਪਰ ਨੂੰ, ਖੋਲ ਕੇ ਦਿਖਾਓ। ਕੋਈ ਨਹੀਂ, ਮੈਂ ਪੁਲਿਸ ਨੂੰ ਫੋਨ। ਪੰਜਾਬ ਦੀ ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਸਾਡਾ ਚੈਨਲ KPD 24 ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ ਤੇ ਕਮੈਂਟ ਕਰੋ ਜੀ।